ਜੋ ਅੱਜ ਦਿਨ ਆ ਨਾ, ਇਸ ਦਿਨ ਦਾ ਵੀ ਸਾਡੇ ਸਿੱਖੀ ਦੇ ਨਾਲ ਬਹੁਤ, ਸਿੱਖ ਧਰਮ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਅੱਜ ਦਿਨ ਹੈ 9 ਪੋਹ ਦਾ। ਆਪਾਂ ਪਹਿਲਾਂ ਵਿਚਾਰਿਆ ਸੀ 6 ਪੋਹ ਦਾ ਇਤਿਹਾਸ, 7 ਪੋਹ ਦਾ ਇਤਿਹਾਸ, 8 ਪੋਹ ਦਾ ਇਤਿਹਾਸ। ਕਲਗੀਧਰ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਵਿੱਚ ਸਨ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਜਾਂਦੀ ਹੈ, 35 ਸਿੰਘ ਹੋਰ ਸ਼ਹੀਦੀ ਪਾ ਜਾਂਦੇ ਹੈ ਚਮਕੌਰ ਦੀ ਗੜ੍ਹੀ ਦੇ ਵਿੱਚ। ਤੇ ਭਾਈ ਦਇਆ ਸਿੰਘ ਹੋਰਾਂ ਦੇ ਕਹਿਣ ਤੇ ਕਲਗੀਧਰ ਪਾਤਸ਼ਾਹ ਜੀ ਨਾ ਉਸ ਚਮਕੌਰ ਦੀ ਗੜ੍ਹੀ ਨੂੰ ਛੱਡ ਕਰਕੇ ਚਲੇ ਜਾਂਦੇ। ਜਦੋਂ ਛੱਡ ਕਰਕੇ ਗਏ, ਕਹਿੰਦੇ ਜਾਂਦਿਆਂ ਜਾਂਦਿਆਂ ਜਿਹੜਾ ਵੈਰੀ, ਜਿਹੜਾ ਜ਼ਾਲਮ ਫੌਜਾਂ ਦਾ ਸਿਪਾਹੀ ਕਹਿੰਦੇ ਅੱਗੇ ਆਉਂਦਾ ਹੈ, ਕਲਗੀਧਰ ਪਾਤਸ਼ਾਹ ਆਪਣੇ ਉਸ ਬਿਨਾਂ ਮਿਆਨ ਤੋਂ ਤਲਵਾਰ ਦੇ ਨਾਲ ਉਹਨਾਂ ਦਾ ਸੀਸ ਧੜ ਤੋਂ ਅਲੱਗ ਕਰਦੇ ਜਾਂਦੇ ਹੈ। ਕਹਿੰਦੇ ਆਓ ਜੋ ਸਾਹਮਣੇ ਆਉਣਾ ਚਾਹੁੰਦਾ, ਜਿਹਨੂੰ ਮੌਤ ਪਿਆਰੀ ਹੈ, ਆਓ ਸਾਹਮਣੇ। ਕਹਿੰਦੇ ਬੜੇ ਆਏ ਤੇ ਮੂੰਹ ਹਨੇਰਾ ਗੁਰੂ ਪਿਆਰ ਵਾਲਿਓ, ਕਹਿੰਦੇ ਬਹੁਤ ਹੀ ਹਨੇਰੇ ਦੇ ਵਿੱਚ ਕਹਿੰਦੇ ਉਹ ਪਾਪੀ ਸੈਨਿਕ, ਜ਼ਾਲਮ ਸਰਕਾਰਾਂ ਦੇ ਸੈਨਿਕ ਕਹਿੰਦੇ ਸਿਪਾਹੀ ਆਪਸ ਦੇ ਵਿੱਚ ਲੜ ਲੜ ਕੇ ਮਰ ਗਏ। ਪਤਾ ਹੀ ਨਹੀਂ ਲੱਗਾ ਵੀ ਅਸੀਂ ਕਿਹਦੇ ਨਾਲ ਲੜ ਰਹੇ ਹਾਂ। ਕਹਿੰਦੇ ਆਪਸ ਦੇ ਵਿੱਚ ਹੀ ਲੜੀ ਗਏ ਐ, ਹਨੇਰੇ ਦੇ ਵਿੱਚ ਪਤਾ ਹੀ ਨਹੀਂ ਲੱਗਾ। ਤੇ ਕਲਗੀਧਰ ਪਾਤਸ਼ਾਹ ਜਿਹੜਾ ਅੱਗੇ ਆਉਂਦਾ ਉਹਨੂੰ ਉਹ ਮੌਤ ਵਾਲਾ ਪਿਆਲਾ ਛਕਾ ਕਰਕੇ ਕਹਿੰਦੇ ਅੱਗੇ ਨੂੰ ਜਾਂਦੇ ਆ। ਅੱਗੇ ਕਲਗੀਧਰ ਪਾਤਸ਼ਾਹ ਜੋ ਰਾਤ ਬੀਤੀ ਹੈ ਗੁਰੂ ਪਿਆਰ ਵਾਲਿਓ, ਕਹਿੰਦੇ ਰਾਤ ਨੂੰ ਕਲਗੀਧਰ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਛੱਡੀ ਸੀ ਤੇ ਰਾਤ ਨੂੰ ਤੁਰਦਿਆਂ ਤੁਰਦਿਆਂ ਕਲਗੀਧਰ ਪਾਤਸ਼ਾਹ ਬਹਿਲੋਲਪੁਰ ਦੀ ਧਰਤੀ ਤੇ ਪਹੁੰਚਦੇ। ਅੰਮ੍ਰਿਤ ਵੇਲਾ ਹੋਣ ਵਾਲਾ, ਸਾਰੀ ਰਾਤ ਚੱਲੇ ਹੈ ਕਲਗੀਧਰ ਪਾਤਸ਼ਾਹ, ਪੈਰਾਂ ਵਿੱਚ ਜੋੜਾ ਵੀ ਨਹੀਂ ਹੈ, ਕੋਈ ਹੱਥ ਤੇ ਬਾਜ ਨਹੀਂ ਹੈ, ਕੋਈ ਕੋਲ ਘੋੜਾ ਵੀ ਨਹੀਂ ਹੈ ਕਲਗੀਧਰ ਪਾਤਸ਼ਾਹ ਦੇ। ਤੇ ਕਹਿੰਦੇ ਜਿਹੜਾ ਚੋਲਾ ਪਾਇਆ ਨਾ, ਕਹਿੰਦੇ ਉਹ ਵੀ ਪਾਟਿਆ ਪਿਆ ਹੈ। ਝਾੜੀਆਂ ਵਿੱਚੋਂ ਦੀ ਹੁੰਦੇ ਹੋਏ ਕਲਗੀਧਰ ਪਾਤਸ਼ਾਹ ਜਦੋਂ ਆਉਂਦੇ ਆ ਨਾ, ਝਾੜੀਆਂ ਵਿੱਚ ਫਸ ਫਸ ਕੇ ਚੋਲਾ ਪਾੜ ਚੁੱਕੇ ਆ। ਤੇ ਕਲਗੀਧਰ ਪਾਤਸ਼ਾਹ ਜਦੋਂ ਕਹਿੰਦੇ ਇਸ ਬਹਿਲੋਲਪੁਰ ਨਗਰ ਵਿੱਚ ਪਹੁੰਚਦੇ ਐ, ਕਹਿੰਦੇ ਇੱਕ ਤਲਾਅ ਬਣਿਆ, ਉਸ ਤਲਾਅ ਦੇ ਉੱਪਰ ਇੱਕ ਪੰਡਤ ਇਸ਼ਨਾਨ ਕਰਨ ਵਾਸਤੇ ਕਹਿੰਦੇ ਅਜੇ ਆਪਣੇ ਕੱਪੜੇ ਉਤਾਰ ਹੀ ਰਿਹਾ ਸੀ। ਕਹਿੰਦੇ ਰਾਮ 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 ਕਰਦਾ ਤੇ ਜਦੋਂ ਕੱਪੜੇ ਲਾਹੁਣ ਹੀ ਲੱਗਾ ਸੀ ਤੇ ਕਲਗੀਧਰ ਪਾਤਸ਼ਾਹ ਨੇ ਕਿਹਾ, ਕਹਿੰਦੇ ਹੇ ਭਾਈ, ਤੂੰ ਇੱਥੋਂ ਦਾ ਰਹਿਣ ਵਾਲਾ?
ਜਦੋਂ ਕਲਗੀਧਰ ਪਾਤਸ਼ਾਹ ਨੇ ਰਾਮ ਰਾਮ ਕਹਿੰਦਾ ਸੁਣਿਆ, ਕਹਿੰਦੇ ਹੇ ਪੰਡਤ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਕਿਹੜਾ ਨਗਰ ਹੈ? ਕਹਿੰਦੇ ਜੀ ਬਹਿਲੋਲਪੁਰ। ਕਲਗੀਧਰ ਪਾਤਸ਼ਾਹ ਕਹਿੰਦੇ ਅੱਛਾ। ਕਹਿੰਦੇ ਇੱਥੇ ਇੱਕ ਮਸੰਦ ਰਹਿੰਦਾ, ਪੂਰਨ ਮਸੰਦ, ਕਹਿੰਦੇ ਤੁਸੀਂ ਜਾਣਦੇ ਹੋ? ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਉਹ ਪੰਡਤ ਨੇ ਕਹਿਤਾ ਹਾਂਜੀ ਹਾਂਜੀ, ਜਿਹੜਾ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸੇਵਕ ਹੈ ਅਨੰਦਪੁਰ ਵਾਲਿਆਂ ਦਾ, ਕਹਿੰਦੇ ਉਹਦੀ ਗੱਲ ਕਰਦੇ ਹੋ? ਉਹਨੇ ਕਦੇ ਨਹੀਂ ਵੇਖਿਆ ਸੀ ਕਲਗੀਧਰ ਪਾਤਸ਼ਾਹ। ਕਲਗੀਧਰ ਪਾਤਸ਼ਾਹ ਕਹਿੰਦੇ ਹਾਂਜੀ ਪੰਡਤ ਜੀ ਹਾਂ, ਉਸੇ ਮਸੰਦ ਪੂਰਨ ਮਸੰਦ ਦੀ ਗੱਲ ਕਰਦੇ ਹਾਂ। ਕਹਿੰਦੇ ਸਾਨੂੰ ਉਸ ਦੇ ਘਰ ਤੱਕ ਪਹੁੰਚਾ ਸਕਦੇ ਹੋ? ਕਹਿੰਦੇ ਉਹ ਪੰਡਤ ਰਾਮ ਰਾਮ ਕਰਦਾ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਚੱਲ ਪਿਆ। ਤੇ ਪੂਰਨ ਮਸੰਦ ਦੇ ਕਹਿੰਦੇ ਘਰ ਦੇ ਅੱਗੇ ਪਹੁੰਚਦੇ ਆ, ਦਰਵਾਜ਼ਾ ਖਟਖਟਾਉਂਦੇ ਆ। ਪੰਡਤ ਨੇ ਕਹਿੰਦੇ ਦਰਵਾਜ਼ਾ ਖਟਕਾਇਆ। ਛੱਤ ਤੇ ਸੁੱਤਾ ਹੋਇਆ ਪੂਰਨ ਮਸੰਦ ਕਹਿੰਦੇ ਨੀਚੇ ਪਸ਼ੂ ਵਗੈਰਾ ਰੱਖੇ ਹੋਏ ਐ ਤੇ ਪਸ਼ੂਆਂ ਦੇ ਕੋਲੇ ਉਹਨਾਂ ਦਾ ਨੌਕਰ ਜਿਉਣਾ ਰਹਿੰਦਾ। ਤੇ ਨੌਕਰ ਜਿਉਣੇ ਨੇ ਕਹਿੰਦੇ ਜਦੋਂ ਦਰਵਾਜ਼ਾ ਖੋਲ੍ਹਿਆ ਨਾ ਵੀ ਇੰਨੀ ਜਲਦੀ ਕੌਣ ਆ ਗਿਆ। ਮੰਜੇ ਤੋਂ ਉੱਠਿਆ, ਦਰਵਾਜ਼ਾ ਖੋਲ੍ਹਿਆ, ਕਹਿੰਦੇ ਪੰਡਤ ਨੇ ਕਹਿਣਾ ਕੀਤਾ ਜਿਉਣਿਆ, ਕਹਿੰਦੇ ਕੋਈ ਰਾਹੀ ਆਇਆ, ਕਹਿੰਦੇ ਤੇਰੇ ਮਾਲਕ ਪੂਰਨ ਮਸੰਦ ਦਾ ਘਰ ਪੁੱਛਦਾ ਸੈਂ। ਕਹਿੰਦੇ ਮੈਂ ਆਖਿਆ ਮੈਂ ਛੱਡ ਆਉਣਾ, ਕਹਿੰਦੇ ਆ ਲੈ ਇਹਨਾਂ ਨੂੰ ਅੰਦਰ ਲੈ ਜਾ ਤੇ ਮੈਂ ਚੱਲਿਆ ਆਪਣਾ ਕੰਮ ਕਰਨ ਵਾਸਤੇ। ਤੇ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਉਸ ਨੌਕਰ ਜਿਉਣੇ ਦੇ ਸਾਹਮਣੇ ਹੁੰਦੇ ਐ ਤੇ ਨੌਕਰ ਜਿਉਣਾ ਕਹਿੰਦੇ ਵੇਖਦਾ ਉਹ ਬ੍ਰਾਹਮਣ ਪੰਡਤ ਚਲਾ ਗਿਆ। ਨੌਕਰ ਜਿਉਣਾ ਵੇਖਦਾ, ਕਹਿੰਦੇ ਪਾਟਿਆ ਚੋਲਾ ਪਾਇਆ, ਹੱਥ ਦੇ ਵਿੱਚ ਬਿਨਾਂ ਮਿਆਨ ਤੋਂ ਤਲਵਾਰ ਚੁੱਕੀ ਐ, ਨੰਗੇ ਪੈਰ। ਕਹਿੰਦੇ ਕੌਣ ਹੋ ਸਕਦਾ ਹੈ? ਤੇ ਨੌਕਰ ਜਿਉਣਾ ਕਹਿੰਦਾ ਤੁਸੀਂ ਜੀ ਮੇਰੇ ਮਾਲਕ ਪੂਰਨ ਨੂੰ ਮਿਲਣਾ ਹੈ? ਕਲਗੀਧਰ ਪਾਤਸ਼ਾਹ ਕਹਿੰਦੇ ਹਾਂ। ਕਹਿੰਦੇ ਆਓ ਜੀ ਅੱਗੇ ਲੰਘ ਆਓ। ਜਿਸ ਮੰਜੇ ਤੇ ਉਹ ਨੌਕਰ ਜਿਉਣਾ ਆਪ ਪਿਆ ਸੀ ਨਾ ਗੁਰੂ ਪਿਆਰ ਵਾਲਿਓ, ਉਸੇ ਮੰਜੇ ਤੇ ਕਲਗੀਧਰ ਪਾਤਸ਼ਾਹ ਨੂੰ ਨੌਕਰ ਨੇ ਜਿਉਣੇ ਨੇ ਬਿਠਾ ਦਿੱਤਾ। ਜਦੋਂ ਉਸ ਮੰਜੇ ਤੇ ਕਹਿੰਦੇ ਕਲਗੀਧਰ ਪਾਤਸ਼ਾਹ ਬੈਠੇ ਐ, ਨੌਕਰ ਜਿਉਣਾ ਕਹਿੰਦੇ ਨਲੇ ਤੇ ਵੇਖ ਰਿਹਾ ਵੀ ਇਹੋ ਜਿਹੀ ਹਾਲਤ ਵਿੱਚ ਕੌਣ ਹੋ ਸਕਦਾ ਜਿਹੜਾ ਮੇਰੇ ਮਾਲਕ ਨੂੰ ਮਿਲਣ ਦੀ ਇੱਛਾ ਕਹਿ ਰਿਹਾ, ਮਿਲਣ ਵਾਸਤੇ ਕਹਿ ਰਿਹਾ। ਕਲਗੀਧਰ ਪਾਤਸ਼ਾਹ ਕਹਿੰਦੇ ਭਾਈ ਤੇਰਾ ਨਾਂ ਕੀ ਹੈ? ਕਹਿੰਦੇ ਜੀ ਜਿਉਣਾ। ਕਹਿੰਦੇ ਜਿਉਣਿਆ ਆਪਣੇ ਮਾਲਕ ਪੂਰਨ ਨੂੰ ਬੁਲਾ ਕਰਕੇ ਲੈ ਕੇ ਆ।
ਉਹ ਨੌਕਰ ਜਿਉਣਾ ਕਹਿੰਦਾ ਇਸ ਟਾਈਮ ਤੇ ਜੀ ਮੇਰਾ ਮਾਲਕ ਪੂਰਨ ਕਹਿੰਦਾ ਆਰਾਮ ਕਰਦਾ ਪਿਆ, ਮੈਂ ਆਰਾਮ ਕਰਦਿਆਂ ਨੂੰ ਕਿੱਦਾਂ ਜਗਾ ਸਕਦਾ, ਤੁਸੀਂ ਮੈਨੂੰ ਕੰਮ ਦੱਸ ਦਿਓ ਵੀ ਕੀ ਕੰਮ ਹੈ ਤੇ ਮੈਂ ਦੱਸ ਦਿਆਂਗਾ ਸਵੇਰ ਟਾਈਮ। ਕਲਗੀਧਰ ਪਾਤਸ਼ਾਹ ਕਹਿੰਦੇ ਨਹੀਂ ਜਿਉਣੇ, ਕਹਿੰਦੇ ਅਸੀਂ ਨੇ ਹੁਣੀ ਮਿਲਣਾ, ਐਸੇ ਟਾਈਮ ਮਿਲਣਾ। ਕਲਗੀਧਰ ਪਾਤਸ਼ਾਹ ਇਸ ਜਿਉਣੇ ਦੇ ਘਰ ਕਿਉਂ ਆਏ ਸਨ ਭਲਾ? ਇਸ ਪੂਰਨ ਮਸੰਦ ਦੇ ਘਰ ਕਿਉਂ ਆਏ ਸਨ? ਜਦੋਂ ਪੂਰਨ ਮਸੰਦ ਕਹਿੰਦੇ ਆਪਣੇ ਇਸ ਇਲਾਕੇ ਵਿੱਚੋਂ ਕਲਗੀਧਰ ਪਾਤਸ਼ਾਹ ਦੇ ਨਾਮ ਤੇ, ਅਨੰਦਪੁਰ ਸਾਹਿਬ ਦੇ ਨਾਮ ਤੇ ਰਸਤ ਇਕੱਠੀ ਕਰਦਾ, ਪੈਸੇ ਇਕੱਠੇ ਕਰਦਾ, ਵਿੱਚੋਂ ਕੁੰਡੀਆਂ ਲਾਉਂਦਾ ਤੇ ਕੁਝ ਮਾਇਆ ਅਨੰਦਪੁਰ ਸਾਹਿਬ ਭੇਜ ਦਿੰਦਾ ਸੀ। ਤੇ ਜਾ ਕਰਕੇ ਕਲਗੀਧਰ ਪਾਤਸ਼ਾਹ ਨੂੰ ਪਤਾ ਕੀ ਕਹਿੰਦਾ ਸੀ? ਕਦੇ ਆਇਓ ਜੀ ਸਾਡੇ ਘਰ ਚਰਨ ਪਾਇਓ ਜੀ। ਤੇ ਕਲਗੀਧਰ ਪਾਤਸ਼ਾਹ ਨੇ ਅੱਜ ਚਰਨ ਪਾ ਦਿੱਤੇ ਹੈ। ਤੇ ਕਲਗੀਧਰ ਪਾਤਸ਼ਾਹ ਜਿਉਣੇ ਨੂੰ ਕਹਿੰਦੇ ਐ, ਕਹਿੰਦੇ ਜਿਉਣਿਆ ਅਸੀਂ ਹੁਣੇ ਮਿਲਣਾ, ਐਸੇ ਟਾਈਮ ਮਿਲਣਾ ਹੈ। ਕਹਿੰਦੇ ਜਾ ਆਪਣੇ ਮਾਲਕ ਪੂਰਨ ਨੂੰ ਬੁਲਾ ਕਰਕੇ ਲੈ ਕੇ ਆ। ਜਿਉਣਾ ਕਹਿੰਦਾ ਜੀ ਅੱਛਾ ਹੁਣੇ ਮਿਲਣਾ। ਕਹਿੰਦੇ ਜੀ ਕੀ ਕਵਾਂ ਜਾ ਕੇ ਵੀ ਕੌਣ ਆਇਆ ਤੁਹਾਨੂੰ ਮਿਲਣ ਵਾਸਤੇ? ਤੇ ਗੁਰੂ ਪਿਆਰ ਵਾਲਿਓ ਕਲਗੀਧਰ ਪਾਤਸ਼ਾਹ ਮੰਜੇ ਤੇ ਬੈਠੇ ਐ ਤੇ ਕਲਗੀਧਰ ਪਾਤਸ਼ਾਹ ਆਪਣੇ ਮੁਖਾਰਬਿੰਦ ਤੋਂ ਕਹਿੰਦੇ ਐ, ਕਹਿੰਦੇ ਜਿਉਣਿਆ, ਕਹਿੰਦੇ ਕਹਿ ਦੇਵੀਂ ਵੀ ਗੋਬਿੰਦ ਸਿੰਘ ਆਇਆ ਅਨੰਦਪੁਰ ਸਾਹਿਬ ਤੋਂ। ਜਦੋਂ ਇੰਨੀ ਗੱਲ ਕਹੀ ਨਾ, ਕਹਿੰਦੇ ਓ ਹੋ ਹੋ, ਕਹਿੰਦੇ ਜਿਉਣਾ ਨਾ ਵੇਖਦਾ ਹੀ ਰਹਿ ਗਿਆ ਗੁਰੂ ਪਿਆਰ ਵਾਲੇ। ਜਿਉਣਾ ਨੌਕਰ ਕਹਿੰਦੇ ਵੇਖਦਾ ਹੀ ਰਹਿ ਗਿਆ, ਅੱਖਾਂ ਵਿੱਚੋਂ ਨੀਰ ਵਹਿ ਤੁਰਿਆ। ਕਹਿੰਦੇ ਆਨੰਦਾਂ ਦੀ ਪੁਰੀ ਦਾ ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਬਾਜਾਂ ਵਾਲੇ ਪਾਤਸ਼ਾਹ ਅੱਜ ਸਾਡੇ ਘਰ, ਮੇਰੇ ਮਾਲਕ ਦੇ ਘਰ ਆਏ ਐ, ਉਹ ਵੀ ਉਹੋ ਜਿਹੀ ਹਾਲਤ ਵਿੱਚ। ਨੌਕਰ ਜਿਉਣੇ ਨੇ ਕਦੇ ਨਹੀਂ ਸੀ ਵੇਖਿਆ ਕਲਗੀਧਰ ਪਾਤਸ਼ਾਹ ਨੂੰ, ਪਰ ਆਪਣੇ ਮਾਲਕ ਦੇ ਕੋਲੋਂ, ਜਿਹੜੇ ਉਹਨਾਂ ਨਾਲ ਸੰਗਤ ਜਾਂਦੀ ਸੀ ਉਹਨਾਂ ਕੋਲੋਂ ਕਲਗੀਧਰ ਪਾਤਸ਼ਾਹ ਦੀ ਸਿਫਤ ਸੁਣਦਾ ਹੁੰਦਾ ਸੀ। ਤੇ ਜਿਉਣਾ ਨੌਕਰ ਕਹਿੰਦਾ ਕਲਗੀਧਰ ਪਾਤਸ਼ਾਹ ਹੱਥ ਜੁੜੇ ਆ ਹੁਣ, ਅੱਖਾਂ ਵਿੱਚੋਂ ਨੀਰ ਵਹਿ ਰਿਹਾ। ਕਹਿੰਦੇ ਕਲਗੀਧਰ ਪਾਤਸ਼ਾਹ ਬੜੇ ਟਾਈਮ ਦੀ ਇੱਛਾ ਸੀ ਤੁਹਾਨੂੰ ਮਿਲਣ ਦੀ, ਮੇਰਾ ਚਿੱਤ ਕਰਦਾ ਸੀ ਵੀ ਮੈਨੂੰ ਮੇਰਾ ਮਾਲਕ ਪੂਰਨ ਕਦੋਂ ਤੁਹਾਡੇ ਕੋਲ ਲੈ ਕੇ ਆਵੇ ਤੇ ਮੈਂ ਤੁਹਾਡੇ ਦਰਸ਼ਨ ਕਰਾਂ। ਕਹਿੰਦੇ ਪਰ ਸਵਾਬੀ ਨਹੀਂ ਬਣਿਆ, ਮੇਰੇ ਕੰਮਕਾਰ ਕਹਿੰਦੇ ਪਸ਼ੂਆਂ ਨੂੰ ਸਾਂਭਣਾ ਤੇ ਹੋਰ ਕਈ ਕੰਮ ਹੋ ਜਾਂਦੇ, ਇਸ ਕਰਕੇ ਮੇਰਾ ਜਾਣਾ ਨਹੀਂ ਬਣਿਆ ਕਦੇ ਕਰ। ਪਰ ਕਹਿੰਦੇ ਅੱਜ ਜੇ ਤੁਹਾਡੇ ਮੈਨੂੰ ਦੀਦਾਰ ਹੁੰਦੇ ਆ ਤੇ ਕਿਹੋ ਜਿਹੀ ਹਾਲਤ ਵਿੱਚ। ਤੇ ਸੱਚ ਜਾਣਿਓ ਕਹਿੰਦੇ ਉਸ ਨੌਕਰ ਜਿਉਣੇ ਨੇ ਨਾ ਕਲਗੀਧਰ ਪਾਤਸ਼ਾਹ ਦੇ ਚਰਨ ਸਾਫ਼ ਕੀਤੇ ਆ ਇੱਕ ਕੱਪੜੇ ਦੇ ਨਾਲ।
ਕਲਗੀਧਰ ਪਾਤਸ਼ਾਹ ਮੰਜੇ ਤੇ ਬੈਠੇ ਐ, ਮੰਜੇ ਦੇ ਕੋਲ ਹੀ ਕਹਿੰਦੇ ਅੱਗ ਬਾਲ ਕੇ ਦਿੱਤੀ ਕਲਗੀਧਰ ਪਾਤਸ਼ਾਹ ਨੂੰ, ਲਓ ਮਾਲਕੋ, ਸੱਚੇ ਮਾਲਕਾ, ਕਹਿੰਦੇ ਆਪ ਸੇਕਣਾ ਕਰੋ, ਠੰਡ ਬਹੁਤੀ ਹੈ, ਤੁਸੀਂ ਨੰਗੇ ਪੈਰ ਆਏ ਹੋ। ਪੈਰਾਂ ਵਿੱਚ ਜੋ ਕੰਡੇ ਵੱਜੇ ਸਨ ਉਸ ਨੌਕਰ ਜਿਉਣੇ ਨੇ ਉਹ ਵੀ ਹੌਲੀ ਹੌਲੀ ਕਰਕੇ ਕੱਢਣੇ ਕੀਤੇ ਗੁਰੂ ਪਿਆਰ ਵਾਲੇ। ਚਰਨਾਂ ਤੇ ਨਮਸਕਾਰ ਕੀਤੀ ਹੈ, ਚਰਨਾਂ ਨੂੰ ਸਾਫ਼ ਕੀਤਾ ਹੈ ਗੁਰੂ ਪਿਆਰ ਵਾਲਿਓ। ਕਲਗੀਧਰ ਪਾਤਸ਼ਾਹ ਨਾਲ ਇੰਨਾ ਪਿਆਰ ਉਸ ਜਿਉਣੇ ਦਾ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਲੈ ਵੀ ਜਿਉਣਿਆ, ਕਹਿੰਦੇ ਹੁਣ ਦੇਰੀ ਨਾ ਕਰ, ਆਪਣੇ ਮਾਲਕ ਪੂਰਨ ਨੂੰ ਬੁਲਾ ਕਰਕੇ ਲੈ ਕੇ ਆ। ਕਹਿੰਦੇ ਇੰਨੀ ਗੱਲ ਸੁਣਦੇ ਆ ਨੌਕਰ ਜਿਉਣਾ ਕਹਿੰਦੇ ਪੌੜੀਆਂ ਚੜ੍ਹਦਾ ਬੜਾ ਫਟਾਫਟ, ਬੜੀ ਤੇਜ਼ੀ ਨਾਲ ਚੜ੍ਹਦਾ ਹੁਣ। ਕਹਿੰਦੇ ਜਾ ਕਰਕੇ ਆਪਣੇ ਮਾਲਕ ਪੂਰਨ ਦਾ ਦਰਵਾਜ਼ਾ ਖਟਕਾਉਂਦਾ ਹੈ। ਪੂਰਨ ਮਸੰਦ ਕਹਿੰਦੇ ਕੱਪੜੇ ਪਾਉਂਦਾ ਪਾਉਂਦਾ ਕਹਿੰਦੇ ਗੇਟ ਖੋਲ੍ਹਿਆ, ਕੀ ਹੋਇਆ ਜਿਉਣਿਆ, ਇੰਨੀ ਜਲਦੀ ਕਿਉਂ ਉਠਾ ਰਹੇ ਆ, ਕੀ ਹੋਇਆ ਤੈਨੂੰ, ਕੀ ਬਿਪਤਾ ਪੈ ਗਈ ਹੈ? ਤੇ ਜਿਉਣਾ ਖੁਸ਼ੀ ਵਿੱਚ ਕਹਿਣ ਲੱਗਾ ਗੁਰੂ ਪਿਆਰ ਵਾਲੇ, ਦੁੱਖ ਵੀ ਬਹੁਤ ਹੈ ਤੇ ਪਰ ਖੁਸ਼ੀ ਵੀ ਹੈ ਵੀ ਕਲਗੀਧਰ ਪਾਤਸ਼ਾਹ ਸਾਡੇ ਘਰ ਵਿੱਚ ਆਏ ਹੈ। ਤੇ ਆਪਣੇ ਮਾਲਕ ਪੂਰਨ ਨੂੰ ਕਹਿਣ ਲੱਗਾ, ਕਹਿੰਦੇ ਮਾਲਕਾ, ਕਹਿੰਦੇ ਜਲਦੀ ਜਲਦੀ ਨੀਚੇ ਚੱਲੋ, ਥੱਲੇ ਚੱਲੋ। ਤੇ ਪੂਰਨ ਕਹਿੰਦਾ ਕੀ ਹੋਇਆ ਦੱਸ ਖਾਂ, ਥੱਲੇ ਜਾਣ ਵਾਸਤੇ ਕਿਉਂ ਕਹਿ ਰਹੇ ਆ? ਤੇ ਜਿਉਣਾ ਨੌਕਰ ਕਹਿੰਦਾ, ਕਹਿੰਦੇ ਜੀ ਮਾਲਕੋ ਥੱਲੇ ਚੱਲੋ, ਥੱਲੇ ਗੁਰੂ ਗੋਬਿੰਦ ਸਿੰਘ ਜੀ ਆਏ ਆ ਅਨੰਦਪੁਰ ਸਾਹਿਬ ਤੋਂ। ਜਦੋਂ ਇੰਨੀ ਗੱਲ ਸੁਣੀ ਨਾ, ਕਹਿੰਦੇ ਪੂਰਨ ਮਸੰਦ ਨੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਕਿਉਂ? ਕਹਿੰਦੇ ਨਾਲ ਹੀ ਕਹਿਣ ਲੱਗਾ ਪੂਰਨ ਮਸੰਦ ਜਿਉਣੇ ਨੂੰ, ਕਹਿੰਦੇ ਉਹ ਕੀ ਕਰਨ ਆਇਆ ਇੱਥੇ? ਕਹਿੰਦੇ ਮੈਂ ਤੇ ਸੁਣਿਆ ਵੀ ਅਨੰਦਪੁਰ ਨੂੰ ਘੇਰਾ ਪਿਆ ਹੋਇਆ, ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਜ਼ਾਲਮ ਸਰਕਾਰਾਂ ਨੇ, ਦਿੱਲੀ ਦੀਆਂ ਸਰਕਾਰਾਂ ਨੇ। ਕਹਿੰਦੇ ਨਾਲ ਹੀ ਇਹ ਵੀ ਸੁਣਿਆ ਸੀ ਸਰਸਾ ਦੇ ਕੰਢੇ ਤੇ ਪਰਿਵਾਰ ਵਿਛੋੜਾ ਪੈ ਗਿਆ, ਉਹਨਾਂ ਦੇ ਮਗਰ ਤੇ ਫੌਜ ਲੱਗੀ ਹੋਈ ਹੈ, ਸਾਡੇ ਘਰ ਕੀ ਕਰਨ ਆਏ ਆ ਉਹ? ਤੇ ਕਲਗੀਧਰ ਪਾਤਸ਼ਾਹ ਥੱਲੇ ਬੈਠੇ ਨਾ, ਨਾਲੇ ਤੇ ਸੇਕ ਰਹੇ ਅੱਗ ਤੇ ਨਾਲੇ ਉਹਨਾਂ ਦੀਆਂ ਗੱਲਾਂ ਸੁਣ ਰਹੇ ਹੈ। ਟਿਕੀ ਰਾਤ ਹੈ, ਟਿਕੀ ਰਾਤ ਵਿੱਚ ਸਾਰੀ ਗੱਲਬਾਤ ਸੁਣ ਰਹੀ ਹੈ ਕਲਗੀਧਰ ਪਾਤਸ਼ਾਹ। ਤੇ ਜਿਉਣਾ ਕਹਿੰਦਾ ਜੀ ਤੁਸੀਂ ਤੇ ਬੜਾ ਪਿਆਰ ਕਰਦੇ ਸੀ ਮਾਲਕ, ਉਹਨਾਂ ਦੇ ਨਾਮ ਤੇ ਤੁਸੀਂ ਉਗਰਾਹੀ ਇਕੱਠੀ ਕਰਨੀ, ਪੈਸੇ ਇਕੱਠੇ ਕਰਨੇ, ਕਹਿੰਦੇ ਫਿਰ ਸੇਵਾ ਵਾਸਤੇ ਜਾਣੇ। ਤੇ ਪੂਰਨ ਮਸੰਦ ਕਹਿੰਦਾ ਜਿਉਣਿਆ ਉਹ ਸੁੱਖਾਂ ਦਾ ਸਮਾਂ ਸੀ। ਕਹਿੰਦੇ ਹੁਣ ਉਹਨਾਂ ਜ਼ਾਲਮਾਂ ਨੇ ਕਹਿੰਦੇ ਇਨਾਮ ਰੱਖਿਆ ਹੋਇਆ ਇਹਨਾਂ ਦੇ ਸਿਰਾਂ ਤੇ, ਤੇ ਨਾਲ ਇਹ ਵੀ ਕਹਿੰਦੇ ਉਹਨਾਂ ਦਾ ਹੁਕਮ ਹੈ ਵੀ ਜਿਹੜਾ ਇਹਨਾਂ ਨੂੰ ਪਨਾਹ ਦੇਵੇਗਾ ਉਹਦੇ ਸਾਰੇ ਪਰਿਵਾਰ ਨੂੰ ਕੋਹਲੂ ਪੀੜ ਦਿੱਤਾ ਜਾਵੇਗਾ।
ਕਹਿੰਦੇ ਇਹਨਾਂ ਦੇ ਕਰਕੇ ਆਪਾਂ ਥੋੜੀ ਮੁਸੀਬਤ ਵਿੱਚ ਪੈਣਾ। ਕਹਿੰਦੇ ਇੰਜ ਕਰ, ਜਲਦੀ ਜਾ ਥੱਲੇ ਤੇ ਜਲਦੀ ਕਹਿ ਦੇ ਗੁਰੂ ਗੋਬਿੰਦ ਸਿੰਘ ਨੂੰ ਵੀ ਸਾਡੇ ਘਰੋਂ ਚਲਾ ਜਾਵੇ। ਜਦੋਂ ਪੂਰਨ ਮਸੰਦ ਨੇ ਇੰਨੀ ਗੱਲ ਕਹੀ ਨਾ ਆਪਣੇ ਨੌਕਰ ਜਿਉਣੇ ਨੂੰ, ਕਹਿੰਦੇ ਜਿਉਣਾ ਬਿਲਕੁਲ ਚੁੱਪ ਹੋ ਗਿਆ ਗੁਰੂ ਪਿਆਰ ਵਾਲਿਓ। ਕਹਿੰਦੇ ਏਡੀਆਂ ਏਡੀਆਂ ਗੱਲਾਂ ਕਰਦਾ ਸੀ ਮੇਰਾ ਮਾਲਕ ਪੂਰਨ, ਮੇਰਾ ਗੁਰੂ ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਦੇ ਵਿੱਚ ਰਹਿੰਦੇ ਐ, ਮੈਂ ਜਾ ਕੇ ਉੱਥੇ ਸੇਵਾ ਕਰਦਾ, ਬੜੀਆਂ ਸੰਗਤਾਂ ਨੂੰ ਲੈ ਕੇ ਜਾਂਦਾ ਸੀ। ਕਹਿੰਦੇ ਇਕੱਠੀ ਕੀਤੀ ਗਰਾਹੀ ਵਿੱਚੋਂ ਬੜੀਆਂ ਕੁੰਡੀਆਂ ਲਾਉਂਦਾ ਸੀ। ਕਹਿੰਦੇ ਇੰਨਾ ਕੁ ਪਿਆਰ ਹੈ ਮੇਰੇ ਮਾਲਕ ਦਾ ਕਲਗੀਧਰ ਪਾਤਸ਼ਾਹ ਨਾਲ। ਕਹਿੰਦੇ ਇੰਨੀ ਗੱਲ ਕਹਿ ਕੇ ਵੀ ਉਹਨੂੰ ਕਹਿ ਦੇ ਜਾ ਕੇ, ਗੋਬਿੰਦ ਸਿੰਘ ਨੂੰ ਕਹਿ ਦੇ ਜਾ ਕੇ ਸਾਡੇ ਘਰੋਂ ਚਲਾ ਜਾ, ਜੇ ਸਾਡਾ ਮਨ ਹੋਵੇਗਾ ਦਰਸ਼ਨ ਕਰਨ ਦਾ ਅਸੀਂ ਅਨੰਦਪੁਰ ਸਾਹਿਬ ਆਵਾਂਗੇ, ਹੁਣ ਚਲੇ ਜਾਣ ਸਾਡੇ ਘਰੋਂ। ਇੰਨੀ ਗੱਲ ਕਹਿ ਕੇ ਕਹਿੰਦੇ ਕੁੰਡੀ ਲਾ ਲਈ ਹੈ। ਤੇ ਜਿਉਣਾ ਗਿਆ ਤੇ ਬੜੀ ਸਪੀਡ ਨਾਲ ਸੀ। ਤੇ ਗੁਰੂ ਪਿਆਰ ਵਾਲੇ ਉਹ ਕਹਿੰਦੇ ਹੁਣ ਹੌਲੀ ਹੌਲੀ ਪਲਾਂਘ ਵੀ ਨਹੀਂ ਪੱਟੀ ਜਾ ਰਹੀ ਜਿਉਣੇ ਨੌਕਰ ਤੋਂ। ਕਹਿੰਦੇ ਜਦੋਂ ਨੀਚੇ ਆਏ ਨਾ ਕਲਗੀਧਰ ਪਾਤਸ਼ਾਹ ਕਹਿੰਦੇ ਆ ਜਾ ਜਿਉਣਿਆ ਆ ਜਾ, ਅਸੀਂ ਸਾਰੀ ਗੱਲਬਾਤ ਸੁਣ ਲਈ ਹੈ। ਤੇ ਜਿਉਣਾ ਕਹਿੰਦੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਪਿਆ, ਮਾਲਕਾ ਮੇਰੇ ਮਾਲਕ ਨੇ ਤੇ ਕਹਿੰਦੇ ਜਵਾਬ ਦੇ ਦਿੱਤਾ ਹੈ, ਕਹਿੰਦੇ ਤੁਸੀਂ ਦੱਸੋ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ। ਕਿਉਂਕਿ ਗੁਰਬਾਣੀ ਅੰਦਰ ਵੀ ਹੈ ਨਾ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿ ਚੌ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨ ਆਵਤ ਨੇਰੈ। ਜਦੋਂ ਸੁੱਖਾਂ ਦੇ ਸਾਧਨ ਸਨ, ਅਨੰਦਪੁਰ ਸਾਹਿਬ ਦੇ ਵਿੱਚ ਰੌਣਕਾਂ ਲੱਗਦੀਆਂ ਸਨ, ਉਦੋਂ ਪੂਰਨ ਮਸੰਦ ਵਰਗੇ ਕਹਿੰਦੇ ਜਾਂਦੇ ਸੀ, ਉਦੋਂ ਕਹਿੰਦੇ ਸੀ ਕਦੇ ਆਇਓ ਜੀ ਸਾਡੇ ਘਰ ਚਰਨ ਪਾਇਓ ਜੀ। ਅੱਜ ਚਰਨ ਪਾਏ ਹੈ, ਕਹਿੰਦੇ ਅੱਜ ਕੁੰਡੀ ਲਾ ਲਈ ਹੈ। ਇਹ ਤੋਂ ਵੱਡੇ ਭਾਗ ਕਿਹਦੇ ਹੋ ਸਕਦੇ? ਕਲਗੀਧਰ ਪਾਤਸ਼ਾਹ ਕਹਿੰਦੇ ਠੀਕ ਹੈ ਜਿਉਣਿਆ, ਇੰਨਾ ਕੀ ਪਿਆਰ ਹੈ ਕਹਿੰਦੇ ਦੁਨੀਆ ਦਾ ਗੁਰੂ ਨਾਲ। ਤੇ ਜਿਉਣਾ ਬੜਾ ਹੈਰਾਨ ਹੈ ਗੁਰੂ ਪਿਆਰ ਵਾਲਿਓ। ਕਹਿੰਦੇ ਜਿਉਣੇ ਨੇ ਫਿਰ ਉਸ ਨੌਕਰ ਨੇ ਕਲਗੀਧਰ ਪਾਤਸ਼ਾਹ ਨੂੰ, ਕਿਉਂਕਿ ਉਸ ਪੂਰਨ ਮਸੰਦ ਦੇ ਘਰ ਟਿੰਡਾਂ ਪਈਆਂ ਸਨ, ਉਹਨਾਂ ਨੇ ਖੇਤ ਵਿੱਚ ਖੂਹ ਲਾਉਣਾ ਸੀ। ਕਹਿੰਦੇ ਜਿਉਣੇ ਨੇ ਇੱਕ ਟਿੰਡ ਚੱਕੀ ਹੈ, ਉਹਦੇ ਵਿੱਚ ਇੱਕ ਰੱਸੀ ਪਾ ਦਿੱਤੀ ਹੈ, ਜਿੱਦਾਂ ਬਾਲਟੀ ਹੈ ਨਾ, ਬਾਲਟੀ ਦਾ ਰੂਪ ਬਣਾ ਕਰਕੇ ਟਿੰਡ ਦੇ ਦਿੱਤੀ ਹੈ ਕਲਗੀਧਰ ਪਾਤਸ਼ਾਹ ਦੇ ਹੱਥਾਂ ਵਿੱਚ, ਉਸ ਟਿੰਡ ਦੇ ਵਿੱਚ ਅੱਗ ਪਾ ਦਿੱਤੀ ਹੈ। ਲਓ ਮਾਲਕੋ, ਮੇਰਿਆ ਮਾਲਕਾ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਬਾਜਾਂ ਵਾਲੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ, ਕਹਿੰਦੇ ਮੇਰੀ ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣੀ। ਕਹਿੰਦੇ ਤੁਸੀਂ ਚੱਲੋ, ਮੈਂ ਤੁਹਾਡੇ ਮਗਰ ਹੀ ਆਇਆ। ਲੈ ਕਹਿੰਦੇ ਮੈਨੂੰ ਇਹ ਦਿਨ ਚੜ੍ਹਨ ਦਿਓ, ਮੈਂ ਇਹਨਾਂ ਦੇ ਕਹਿੰਦੇ ਪਸ਼ੂਆਂ ਨੂੰ ਪੱਠੇ ਪਾ ਕਰਕੇ ਕਹਿੰਦੇ ਮੈਂ ਇਹਦੇ ਘਰ, ਪੂਰਨ ਦੇ ਘਰ ਹੁਣ ਨੌਕਰੀ ਨਹੀਂ ਕਰਨੀ, ਮੈਂ ਵੀ ਤੁਹਾਡੇ ਮਗਰ ਹੀ ਆ ਗਿਆ, ਤੁਸੀਂ ਚੱਲੋ ਮਾਲਕੋ। ਮੇਰਾ ਮਾਲਕ ਕਹਿੰਦੇ ਐਡਾ ਖੁਦਗਰਜ਼ ਹੋਵੇਗਾ, ਐਡਾ ਬੇਈਮਾਨ ਹੋਵੇਗਾ, ਮੈਂ ਕਦੇ ਨਹੀਂ ਸੋਚਿਆ ਸੀ। ਤੇ ਕਲਗੀਧਰ ਪਾਤਸ਼ਾਹ ਉਸ ਜਿਉਣੇ ਦੀ ਕੀਤੀ ਸੇਵਾ, ਟਿੰਡ ਨੂੰ ਲੈ ਕਰਕੇ ਅੱਗ ਪਾ ਕੇ ਦਿੱਤੀ ਹੈ ਟਿੰਡ ਅੰਦਰ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਪੂਰਨ ਮਸੰਦ ਦੇ ਘਰੋਂ ਬਾਹਰ ਚਲੇ ਜਾਂਦੇ ਹੈ। ਜਦੋਂ ਸਵੇਰ ਹੋਈ ਸੀ, ਪਸ਼ੂਆਂ ਨੂੰ ਪੱਠੇ ਪਾ ਕਰਕੇ ਜਿਉਣੇ ਨੇ ਵੀ ਕਹਿ ਦਿੱਤਾ ਸੀ, ਲੈ ਵੀ ਮਾਲਕਾ, ਅੱਜ ਤੱਕ ਤੇਰੀ ਨੌਕਰੀ ਕੀਤੀ, ਪਰ ਮੈਨੂੰ ਨਹੀਂ ਤੇਰਾ ਪਤਾ ਸੀ ਵੀ ਤੇਰਾ ਅੰਦਰੋਂ ਕਿੰਨਾ ਮੈਲਾ ਹੈ, ਤੇਰਾ ਮਨ ਕਿੰਨਾ ਮੈਲਾ ਹੈ ਗੁਰੂ ਪ੍ਰਤੀ। ਕਹਿੰਦੇ ਲੈ ਮੈਂ ਤੇਰੀ ਨੌਕਰੀ ਨਹੀਂ ਕਰਨੀ। ਉਦਣ ਤੋਂ ਕਹਿੰਦੇ ਜਿਉਣੇ ਨੇ ਨੌਕਰੀ ਛੱਡ ਦਿੱਤੀ ਸੀ ਪੂਰਨ ਬਸੰਤ ਦੀ। ਤੇ ਕਲਗੀਧਰ ਪਾਤਸ਼ਾਹ ਫਿਰ ਉਸ ਬਹਿਲੋਲਪੁਰ ਤੋਂ ਚੱਲ ਕੇ ਮਾਛੀਵਾੜੇ ਪਹੁੰਚਦੇ ਐ। ਮਾਛੀਵਾੜੇ ਦੇ ਜੰਗਲਾਂ ਵਿੱਚ ਕਲਗੀਧਰ ਪਾਤਸ਼ਾਹ ਜਾਂਦੇ ਐ। ਗੁਰੂ ਪਿਆਰ ਵਾਲਿਓ, ਅਜੇ ਦਿਨ ਨਹੀਂ ਸੀ ਚੜ੍ਹਿਆ, ਅੰਮ੍ਰਿਤ ਵੇਲਾ ਹੋਇਆ। ਕਲਗੀਧਰ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕਰਕੇ ਪਹਿਲਾਂ ਚੌਂਕੜਾ ਲਾਉਂਦੇ ਆ, ਉਸ ਕਰਤਾਰ ਦੀ ਬੰਦਗੀ ਅੰਦਰ ਜੁੜਦੇ ਐ, ਸਮਾਪਤੀ ਹੁੰਦੀ ਹੈ ਤੇ ਕਲਗੀਧਰ ਪਾਤਸ਼ਾਹ ਕਹਿੰਦੇ ਟਿੰਡ ਦਾ ਸਰ੍ਹਾਣਾ ਲਾ ਕਰਕੇ ਸੌਂ ਜਾਂਦੇ ਐ। ਕੁਝ ਨਹੀਂ ਵੇਖਿਆ ਥੱਲੇ, ਕੋਈ ਵਿਛਾਈ ਵੀ ਨਹੀਂ ਹੈ, ਕੋਈ ਮਖਮਲੀ ਸੇਜਾਂ ਨਹੀਂ ਹੈ, ਕੰਡਿਆਂ ਤੇ ਹੀ ਕਹਿੰਦੇ ਆਸਣ ਲਾ ਲਿਆ ਮੇਰੇ ਕਲਗੀਧਰ ਪਾਤਸ਼ਾਹ ਨੇ। ਤੇ ਫਿਰ ਕਿਹਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਕਲਗੀਧਰ ਪਾਤਸ਼ਾਹ ਨੇ ਉਸ ਕੰਡਿਆਂ ਦੀ ਸੇਜ ਲਾਈ ਹੈ ਗੁਰੂ ਪਿਆਰ ਵਾਲਿਓ, ਟਿੰਡ ਦਾ ਸਰ੍ਹਾਣਾ ਲਾਇਆ। ਕਹਿੰਦੇ ਉਹ ਜਿਹੜੀ ਬਿਨਾਂ ਮਿਆਨ ਤੋਂ ਤਲਵਾਰ ਆ, ਉਹਨੂੰ ਕਲਗੀਧਰ ਪਾਤਸ਼ਾਹ ਸੀਨੇ ਨਾਲ ਲਾ ਕਰਕੇ ਸੌਂ ਗਏ। ਤੇ ਅੱਜ ਦਾ ਜਿਹੜਾ ਸਾਰਾ ਦਿਨ ਹੈ ਕਲਗੀਧਰ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਬਤੀਤ ਕਰਦੇ ਆ। ਤੇ ਇਸੇ ਜੰਗਲਾਂ ਵਿੱਚ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਤਿੰਨੋਂ ਸਿੰਘ ਆਉਂਦੇ ਐ, ਜੋ ਚਮਕੌਰ ਦੀ ਗੜ੍ਹੀ ਵਿੱਚੋਂ ਕਲਗੀਧਰ ਪਾਤਸ਼ਾਹ ਨਾਲ ਚੱਲੇ ਸਨ। ਆਉਂਦੇ ਹੋਏ ਜ਼ਾਲਮਾਂ ਨੇ ਹਮਲੇ ਵੀ ਕੀਤੇ, ਕਲਗੀਧਰ ਪਾਤਸ਼ਾਹ ਅਲੱਗ ਹੋ ਗਏ ਸਨ, ਉਹ ਸਿੰਘ ਅਲੱਗ ਹੋ ਗਏ ਸਨ। ਇਸ ਮਾਛੀਵਾੜੇ ਦੇ ਜੰਗਲਾਂ ਵਿੱਚ ਆ ਕੇ ਮਿਲਦੇ ਆ। ਅੱਗੇ ਦਾ ਇਤਿਹਾਸ ਆਪਾਂ ਕੱਲ੍ਹ ਵਿਚਾਰਾਂਗੇ। ਤੇ ਦੂਸਰੇ ਪਾਸੇ ਵਿਚਾਰੀਏ ਗੁਰੂ ਪਿਆਰ ਵਾਲਿਓ, ਕਹਿੰਦੇ ਚਮਕੌਰ ਦੀ ਗੜ੍ਹੀ ਨੂੰ ਕਲਗੀਧਰ ਪਾਤਸ਼ਾਹ ਛੱਡ ਕਰਕੇ ਆਏ।
ਵੱਡੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਤੇ ਸਿੰਘਾਂ ਦੀਆਂ ਲਾਸ਼ਾਂ ਚਮਕੌਰ ਦੀ ਗੜ੍ਹੀ ਵਿੱਚ ਸਾਰੀ ਰਾਤ ਪਈਆਂ ਰਹੀਆਂ। ਸਵੇਰ ਹੁੰਦੀ ਹੈ ਤੇ ਅੱਜ ਦੇ ਦਿਨ ਬੀਬੀ ਸ਼ਰਨ ਕੌਰ ਜੀ ਆਉਂਦੇ ਆ। ਕਹਿੰਦੇ ਭਾਲ ਕੀਤੀ ਹੈ ਸਿੰਘਾਂ ਦੀਆਂ ਲਾਸ਼ਾਂ ਦੀ। ਕਲਗੀਧਰ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਲੱਭੀਆਂ ਨੇ ਬੀਬੀ ਸ਼ਰਨ ਕੌਰ ਨੇ। ਕਹਿੰਦੇ ਚਿਖਾ ਚਿਣ ਲਈ ਹੈ, ਸਭ ਦੀਆਂ ਲਾਸ਼ਾਂ ਉਹ ਚਿਖਾ ਤੇ ਰੱਖ ਲਈਆਂ। ਇੱਕ ਕਹਿੰਦੇ ਇੱਕ ਚਿਖਾ ਦੇ ਉੱਪਰ ਸਭ ਦੀਆਂ ਲਾਸ਼ਾਂ ਰੱਖ ਕਰਕੇ ਨਾ ਅਗਨ ਭੇਂਟ ਕਰ ਦਿੱਤੀਆਂ ਲਾਸ਼ਾਂ, ਸੰਸਕਾਰ ਕੀਤਾ ਬੀਬੀ ਸ਼ਰਨ ਕੌਰ ਨੇ, ਭਾਈ ਪ੍ਰੀਤਮ ਸਿੰਘ ਦੀ ਘਰਵਾਲੀ। ਤੇ ਬੀਬੀ ਸ਼ਰਨ ਕੌਰ ਨੇ ਕਹਿੰਦੇ ਸਿੰਘਾਂ ਅਤੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਜਦੋਂ ਜ਼ਾਲਮਾਂ ਨੂੰ ਪਤਾ ਲੱਗਾ ਨਾ, ਕਹਿੰਦੇ ਆ ਕਰਕੇ ਪਕੜ ਲਿਆ ਬੀਬੀ ਸ਼ਰਨ ਕੌਰ ਨੂੰ ਤੇ ਕੀ ਕਿਹਾ? ਕਹਿੰਦੇ ਜਾਂ ਤੇ ਇਸਲਾਮ ਕਬੂਲ ਕਰ ਲੋ ਤੇ ਨਹੀਂ ਫਿਰ ਕਹਿੰਦੇ ਤੁਹਾਨੂੰ ਵੀ ਜਿਉਂਦਿਆਂ ਸਾੜ ਦਿੱਤਾ ਜਾਵੇਗਾ। ਤੇ ਧੰਨ ਜਿਗਰਾ ਉਸ ਬੀਬੀ ਸ਼ਰਨ ਕੌਰ ਦਾ, ਕਹਿੰਦੀ ਮਰਨੋਂ ਮਰ ਜੂੰਗੀ ਪਰ ਮੈਂ ਆਪਣਾ ਸਿੱਖੀ ਧਰਮ ਨਾ ਛੱਡਾਂਗੀ। ਮਰਨਾ ਤੇ ਇੱਕ ਦਿਨ ਹੈ, ਮੈਂ ਕਲਗੀਧਰ ਪਾਤਸ਼ਾਹ ਤੋਂ ਕਹਿੰਦੇ ਮੁੱਖ ਮੋੜ ਕੇ ਨਹੀਂ ਮਰਾਂਗੀ। ਜੇ ਸੇਵਾ ਕੀਤੀ ਹੈ ਤੇ ਕੀਤੀ ਹੈ, ਜਿਹੜੀ ਸਜ਼ਾ ਦੇਣੀ ਹੈ ਤੇ ਦੇ ਦਿਓ। ਸੱਚ ਜਾਣਿਓ, ਉਹਨਾਂ ਜ਼ਾਲਮਾਂ ਨੇ ਬੀਬੀ ਸ਼ਰਨ ਕੌਰ ਨੂੰ ਜਿਹੜੀ ਬਲਦੀ ਚਿਖਾ ਸੀ ਨਾ, ਉਹਦੇ ਵਿੱਚ ਹੀ ਸਿੱਟ ਦਿੱਤਾ ਸੀ। ਬੀਬੀ ਸ਼ਰਨ ਕੌਰ ਵੀ ਅੱਜ ਦੇ ਦਿਨ ਸ਼ਹੀਦੀ ਪ੍ਰਾਪਤ ਕਰ ਗਏ ਸੀ। ਇਧਰ ਤੇ ਸਿੰਘਾਂ ਦੀਆਂ ਲਾਸ਼ਾਂ ਦਾ ਸੰਸਕਾਰ ਹੋ ਗਿਆ, ਉਧਰ ਗੁਰੂ ਪਿਆਰ ਵਾਲਿਓ ਫੌਜਾਂ ਕਹਿੰਦੇ ਗਲੀ ਗਲੀ ਕਲਗੀਧਰ ਪਾਤਸ਼ਾਹ ਨੂੰ ਲੱਭਦੀਆਂ ਪਿੱਛੇ ਪਿੱਛੇ ਹੋ ਤੁਰੀਆਂ। ਤੇ ਕੁਝ ਜਿਹੜੇ ਉਹਨਾਂ ਦੇ ਸਿਪਾਹੀ ਰਹੇ ਆ, ਕਹਿੰਦੇ ਵੱਡੇ ਵੱਡੇ ਟੋਏ ਪੱਟੇ ਆ ਉਹਨਾਂ ਨੇ, ਆਪਣੇ ਜਿਹੜੇ ਸੈਨਿਕ ਸੀ ਕਹਿੰਦੇ ਉਹਨਾਂ ਦੀਆਂ ਲਾਸ਼ਾਂ ਵੱਡੇ ਵੱਡੇ ਟੋਇਆਂ 'ਚ ਦੱਬ ਦਿੱਤੀਆਂ। ਤੇ ਉਹਨਾਂ ਜ਼ਾਲਮਾਂ ਸਰਕਾਰਾਂ ਨੇ, ਵਜੀਦ ਖਾਨ ਦੀਆਂ ਫੌਜਾਂ ਨੇ ਕਹਿੰਦੇ ਉਸ ਗੜ੍ਹੀ ਅੰਦਰ ਵੀ ਵੜੇ ਸੀ। ਉੱਥੇ ਕਹਿੰਦੇ ਭਾਈ ਸੰਗਤ ਸਿੰਘ ਜੀ, ਜਿਨ੍ਹਾਂ ਨੂੰ ਕਲਗੀਧਰ ਪਾਤਸ਼ਾਹ ਚਮਕੌਰ ਦੀ ਗੜ੍ਹੀ ਛੱਡਣ ਸਮੇਂ ਕਲਗੀ ਤੋੜਾ ਦੇ ਕਰਕੇ ਗਏ ਸਨ, ਕਹਿੰਦੇ ਉਹਨਾਂ ਨੇ ਸਮਝਿਆ ਇਹੀ ਗੁਰੂ ਗੋਬਿੰਦ ਸਿੰਘ ਹੈ, ਅਸੀਂ ਤੇ ਮਾਰ ਦਿੱਤਾ ਉਹਨੂੰ ਅਤੇ ਅਸੀਂ ਤੇ ਸੀਸ ਉਹਦਾ ਧੜ ਤੋਂ ਅਲੱਗ ਕਰ ਦਿੱਤਾ। ਤੇ ਬਾਅਦ ਵਿੱਚ ਦਿਨ ਚੜ੍ਹਿਆ ਤੇ ਵੇਖਿਆ, ਕਹਿੰਦੇ ਇਹ ਕਲਗੀਧਰ ਪਾਤਸ਼ਾਹ ਦਾ ਸੀਸ ਨਹੀਂ, ਇਹ ਤੇ ਉਹਨਾਂ ਦੇ ਸਿੱਖਾਂ ਦਾ ਸੀਸ ਹੈ। ਚਮਕੌਰ ਦੀ ਗੜ੍ਹੀ ਦੇ ਵਿੱਚ ਭਾਈ ਸੰਗਤ ਸਿੰਘ ਜੀ ਸ਼ਹੀਦੀ ਹੁੰਦੀ ਹੈ ਗੁਰੂ ਪਿਆਰ ਵਾਲੇ। ਤੇ ਜਿਹੜੇ ਤਿੰਨ ਬਚੇ ਸਨ ਨਾ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਦਾਨ ਸਿੰਘ ਜੀ, ਗੁਰੂ ਪਿਆਰ ਵਾਲਿਓ, ਕਹਿੰਦੇ ਇਹ ਗਏ ਆ ਕਲਗੀਧਰ ਪਾਤਸ਼ਾਹ ਜੀ ਦੇ ਨਾਲ।
ਕਲਗੀਧਰ ਪਾਤਸ਼ਾਹ ਜੀ ਹੁਣ ਪਹੁੰਚ ਚੁੱਕੇ ਆ ਮਾਛੀਵਾੜੇ ਦੇ ਜੰਗਲਾਂ ਵਿੱਚ। ਤੇ ਤੀਸਰੇ ਪਾਸੇ ਦੀ ਗੱਲ ਕਰੀਏ, ਕਲਗੀਧਰ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਤੇ ਬਜ਼ੁਰਗ ਮਾਤਾ 80 ਕੁ ਸਾਲ ਦੀ ਉਮਰ ਮਾਤਾ ਗੁਜਰ ਕੌਰ ਜੀ। ਕਹਿੰਦੇ ਇਹ ਕਾਈ ਨੌਰ ਨਗਰ ਦੇ ਵਿੱਚ ਇੱਕ ਛਪਰੀ ਹੈ, ਉਹ ਛਪਰੀ ਵਿੱਚ ਠਹਿਰੇ ਹੋਏ ਸਨ ਤੇ ਨਾਲ ਗੰਗੂ। ਕਹਿੰਦੇ ਗੰਗੂ ਦਾ ਦਾਅ ਨਹੀਂ ਸੀ ਲੱਗਾ ਸਾਰੀ ਰਾਤ ਵੀ ਜਿਹੜੀ ਰਾਤ ਲੰਘ ਚੁੱਕੀ ਹੈ। ਕਹਿੰਦੇ ਸਵੇਰ ਹੁੰਦੀ ਹੈ। ਮਾਤਾ ਗੁਜਰੀ ਜੀ ਨੇ ਕਹਿੰਦੇ ਲਾਗੇ ਜਿਹੜਾ ਤਲਾਅ ਸੀ ਨਾ, ਉਹਦੇ ਵਿੱਚ ਮੂੰਹ ਹੱਥ ਧੋਤਾ, ਪੰਜ ਇਸ਼ਨਾਨਾ ਕੀਤਾ ਤੇ ਚੌਂਕੜਾ ਮਾਰ ਕੇ ਬੈਠ ਜਾਂਦੇ ਆ, ਨਾਲ ਆਪਣੇ ਪੋਤਿਆਂ ਨੂੰ ਬਿਠਾ ਲੈਂਦੇ ਆ ਰੱਬ ਦੀ ਵਡਿਆਈ ਕਰਨਾ, ਬੰਦਗੀ ਕਰਨ ਵਾਸਤੇ। ਤੇ ਹੁਣ ਗੁਰੂ ਪਿਆਰ ਵਾਲਿਓ ਕਹਿੰਦੇ ਗੰਗੂ ਉੱਠਿਆ, ਕਹਿੰਦੇ ਆਪਣੇ ਮੱਥੇ ਤੇ ਹੱਥ ਮਾਰਦਾ। ਉਹ ਸਾਰੀ ਰਾਤ ਕਹਿੰਦੇ ਘਰ ਤੋਂ ਬਾਹਰ ਵੀ ਗੁਜ਼ਾਰੀ, ਕਹਿੰਦੇ ਕੁਝ ਪੱਲੇ ਹੀ ਨਹੀਂ ਪਿਆ। ਕਿਉਂ? ਦਾਅ ਲਾਉਣਾ ਚਾਹੁੰਦਾ ਸੀ ਵੀ ਜਿਹੜੀ ਮੋਹਰਾਂ ਵਾਲੀ ਥੈਲੀ ਹੈ ਮੇਰੇ ਹੱਥ ਵਿੱਚ ਆ ਜੇ, ਪਰ ਨਹੀਂ ਆਈ। ਕਹਿੰਦੇ ਹੁਣ ਜਦੋਂ ਸਵੇਰ ਹੁੰਦੀ ਹੈ, ਮਾਤਾ ਗੁਜਰ ਕੌਰ ਜੀ ਨੇ ਨਿਤਨੇਮ ਕੀਤਾ, ਕਹਿੰਦੇ ਉੱਠੇ ਆ, ਸਮਾਪਤੀ ਹੋਈ ਹੈ, ਅਰਦਾਸ ਬੇਨਤੀ ਕੀਤੀ ਹੈ। ਤੇ ਗੰਗੂ ਕਹਿੰਦਾ ਚਲੋ ਇੱਥੋਂ ਮੇਰਾ ਪਿੰਡ ਥੋੜੀ ਜਿਹੀ ਦੂਰ ਹੈ, ਕਹਿੰਦੇ ਆਪਾਂ ਸਾਡੇ ਘਰ ਵਿੱਚ ਅੱਜ ਦਾ ਦਿਨ ਕਹਿੰਦੇ ਆਪਾਂ ਮੇਰੇ ਘਰ ਵਿੱਚ ਗੁਜ਼ਾਰਾਂਗੇ, ਉੱਥੋਂ ਵੇਖਾਂਗੇ ਤੁਹਾਡਾ ਪੁੱਤਰ ਗੁਰੂ ਗੋਬਿੰਦ ਸਿੰਘ ਕਿੱਥੇ ਕੁ ਹੈ ਤੇ ਫਿਰ ਉਹਨਾਂ ਕੋਲੇ ਪਹੁੰਚਾ ਦਿਆਂਗਾ। ਝੂਠੇ ਲਾਰੇ ਲਾਉਂਦਾ ਪਿਆ ਸੀ ਤੇ ਮਨ ਵਿੱਚ ਤੇ ਲਾਲਚ ਹੈ ਗੁਰੂ ਪਿਆਰ ਵਾਲਿਓ। ਕਹਿੰਦੇ ਗੰਗੂ ਫਿਰ ਉਸ ਕਾਈ ਨੌਰ ਤੋਂ ਕਹਿੰਦੇ ਤੁਰ ਕਰਕੇ ਨਾਲ ਮਾਤਾ ਗੁਜਰ ਕੌਰ ਜੀ, ਨਾਲ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਜਾਂਦੇ ਐ। ਤੇ ਗੁਰੂ ਪਿਆਰ ਵਾਲੇ ਦੋ ਸਿਪਾਹੀਆਂ ਨੂੰ ਵੇਖਦੇ ਆ ਨਾ, ਕਹਿੰਦੇ ਝਾੜੀਆਂ ਵਿੱਚ ਲੁਕ ਜਾਂਦੇ ਆ। ਝਾੜੀਆਂ ਵਿੱਚ ਲੁਕਦਿਆਂ ਲੁਕਾਉਂਦਿਆਂ ਕਹਿੰਦੇ ਅੱਜ ਦਾ ਦਿਨ ਬਤੀਤ ਹੁੰਦਾ। ਜਦੋਂ ਕਹਿੰਦੇ ਉਸ ਸਹੇੜੀ ਨਗਰ ਜੋ ਗੰਗੂ ਦਾ ਪਿੰਡ ਸੀ, ਉਸ ਨਗਰ ਦੇ ਲਾਗੇ ਪਹੁੰਚਦੇ ਆ ਨਾ, ਤੇ ਗੰਗੂ ਕਹਿੰਦੇ ਝਾੜੀਆਂ ਵਿੱਚ ਬਿਠਾ ਕਰਕੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਹਿੰਦੇ ਇਹ ਕਹਿ ਕੇ ਆਪਣੇ ਘਰ ਚਲਾ ਜਾਂਦਾ, ਮੈਂ ਵੇਖ ਕਰਕੇ ਆਉਣਾ, ਕਿਤੇ ਸਿਪਾਹੀ ਮੇਰੇ ਘਰ ਤੇ ਨਹੀਂ ਆਏ ਬੈਠੇ, ਕਿਤੇ ਪਤਾ ਲੱਗ ਗਿਆ ਹੋਵੇ, ਮੈਂ ਵੇਖ ਕੇ ਆਉਣਾ ਘਰ ਦਾ ਕੀ ਮਾਹੌਲ ਹੈ। ਕਹਿੰਦੇ ਉਸ ਤੋਂ ਬਾਅਦ ਜਲਦੀ ਨਾਲ ਤੁਹਾਨੂੰ ਆ ਕਰਕੇ ਲੈ ਜਾਵਾਂਗਾ। ਤੇ ਮਾਤਾ ਗੁਜਰ ਕੌਰ ਜੀ ਝਾੜੀਆਂ ਲਾਗੇ ਇੱਕ ਛੱਪਰੀ ਨਜ਼ਰ ਆਉਂਦੀ ਹੈ।
ਜਿੱਥੇ ਫਕੀਰ ਐਵੇਂ ਰਹਿੰਦਾ ਹੈ, ਕਹਿੰਦੇ ਉਹਦੀ ਛਪਰੀ ਅੰਦਰ ਜਾਂਦੇ ਹੈ, ਐਵੇਂ ਫਕੀਰ ਬਾਹਰ ਰੁਕ ਜਾਂਦਾ ਹੈ। ਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਕੁਝ ਸਮਾਂ ਕਹਿੰਦੇ ਅੱਜ ਦਾ ਦਿਨ ਦਾ ਸਮਾਂ ਉਹ ਛਪਰੀ ਅੰਦਰ ਬਤੀਤ ਕਰਦੇ ਹੈ। ਤੇ ਸ਼ਾਮ ਹੁੰਦੀ ਹੈ, ਕਹਿੰਦੇ ਬਿਲਕੁਲ ਸ਼ਾਮ ਨੂੰ ਕਹਿੰਦੇ ਗੰਗੂ ਬ੍ਰਾਹਮਣ, ਗੰਗੂ ਪਾਪੀ ਆਉਂਦਾ ਹੈ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕਰਕੇ ਨਾ ਆਪਣੇ ਘਰ ਚਲਾ ਜਾਂਦਾ ਹੈ। ਤੇ ਘਰ ਜਾ ਕੇ ਨਾ ਉੱਪਰੋਂ ਉੱਪਰੋਂ ਬੜਾ ਸਿਆਣਾ ਬਣਦਾ ਹੈ ਵੀ ਪਤਾ ਵੀ ਨਾ ਲੱਗੇ ਤੇ ਮੇਰਾ ਕੰਮ ਵੀ ਹੋ ਜੇ। ਕਹਿੰਦੇ ਘਰ ਜਾ ਕੇ ਆਸਣ ਲਾਏ ਐ, ਭਾਵ ਕੇ ਬਿਸਤਰੇ ਕੀਤੇ ਐ, ਇਹਨਾਂ ਬਿਸਤਰਿਆਂ ਤੇ ਪਓ, ਆਰਾਮ ਕਰੋ। ਤੇ ਆਪਣੀ ਮਾਂ ਕਹਿੰਦੇ ਉਹਨੂੰ ਕਹਿਣਾ ਕੀਤਾ ਆਪਣੀ ਮਾਂ ਨੂੰ ਗੰਗੂ ਨੇ, ਕਹਿੰਦੇ ਖਾਣਾ ਬਣਾਓ, ਖਾਣੇ ਵਿੱਚ ਜ਼ਹਿਰ ਪਾ ਦਿਓ, ਇਹਨਾਂ ਕੋਲ ਮਾਇਆ, ਕਹਿੰਦੇ ਮਾਇਆ ਆਪਣੇ ਹਿੱਸੇ ਆ ਜਾਏਗੀ। ਪਰ ਕਹਿੰਦੇ ਗੰਗੂ ਦੀ ਮਾਂ ਗੰਗੂ ਨੂੰ ਕਹਿਣ ਲੱਗੀ, ਬੇਪਾਪੀਆ, ਤੂੰ ਉਹਨਾਂ ਦੇ ਕਹਿੰਦੇ ਘਰ ਦਾ ਖਾਧਾ ਹੈ, ਕਹਿੰਦੇ ਘਰ ਦਾ ਖਾ ਕਰਕੇ ਐਡਾ ਧਰੋਕ ਮਾਰਿਆ, ਤੂੰ ਐਡਾ ਪਾਪ ਮਨ ਵਿੱਚ ਲੈ ਕਿਵੇਂ ਆਇਆ? ਗੰਗੂ ਕਹਿੰਦਾ ਨਹੀਂ ਮਾਂ, ਮੈਨੂੰ ਨਹੀਂ ਕੁਝ ਪਤਾ, ਮੈਨੂੰ ਉਹਨਾਂ ਦੇ ਕੋਲ ਜਿਹੜੀ ਮਾਇਆ ਬਸ ਉਹ ਚਾਹੀਦੀ ਹੈ ਤੇ ਮੈਂ ਸਰਕਾਰ ਤੋਂ ਵੀ ਇਨਾਮ ਲਵਾਂਗਾ, ਜੇ ਨਾ ਜ਼ਹਿਰ ਪਾਇਆ ਕਹਿੰਦੇ ਮੈਂ ਸਰਕਾਰ ਨੂੰ ਫੜਾ ਦਿਆਂਗਾ। ਤੇ ਮਾਂ ਕਹਿੰਦੇ ਗੰਗੂ ਦੀ ਕਹਿਣ ਲੱਗੀ, ਨਹੀਂ ਪੁੱਤਰਾ, ਉਹ ਮੰਨੀ ਨਹੀਂ, ਗੰਗੂ ਦੀ ਗੱਲ ਨਹੀਂ ਮੰਨੀ ਉਸ ਦੀ ਮਾਂ ਨੇ। ਤੇ ਗੰਗੂ ਕਹਿੰਦੇ ਚੁੱਪ ਹੋ ਗਿਆ। ਤੇ ਮਾਂ ਨੇ, ਮਾਤਾ ਸੋਭੀ ਲਿਖਿਆ ਸ਼ਾਇਦ ਉਹਨਾਂ ਦਾ ਨਾਮ, ਮਾਤਾ ਜੋ ਗੰਗੂ ਦੀ ਹੈ, ਕਹਿੰਦੇ ਜ਼ਹਿਰ ਨਾ ਪਾਇਆ ਗੰਗੂ ਦੇ ਕਹਿਣ ਤੇ, ਤੇ ਬੜੇ ਸ਼ਰਧਾ ਭਾਵਨਾ ਨਾਲ ਭੋਜਨ ਪ੍ਰਸ਼ਾਦਾ ਬਣਾ ਕਰਕੇ ਨਾ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਛਕਾਉਣਾ ਕੀਤਾ। ਕਿੰਨੇ ਦਿਨ ਹੋ ਗਏ ਸੀ, 6 ਪੋਹ ਦਾ ਪ੍ਰਸ਼ਾਦਾ ਛਕਿਆ। ਪਹਿਲਾਂ ਵੀ ਗੁਰੂ ਪਿਆਰ ਵਾਲਿਓ, ਪਹਿਲਾਂ ਕਿਹੜਾ ਉੱਥੇ ਰਾਸ਼ਨ ਸੀ ਅਨੰਦਪੁਰ ਸਾਹਿਬ ਦੇ ਵਿੱਚ, ਜੋ ਵੀ ਮਿਲਦਾ ਸੀ ਥੋੜਾ ਬਹੁਤਾ ਛਕ ਲੈਂਦੇ ਸੀ। 7 ਮਹੀਨੇ ਹੋ ਗਏ ਸੀ ਘੇਰਾ ਪਿਆਂ ਨੂੰ, ਕੁਝ ਚੱਜ ਨਾਲ ਛਕਿਆ ਨਹੀਂ ਸੀ। ਕਹਿੰਦੇ ਅੱਜ ਪ੍ਰਸ਼ਾਦਾ ਛਕਣ ਨੂੰ ਮਿਲਿਆ। ਕਹਿੰਦੇ ਮਾਤਾ ਆਪਣੇ ਪੋਤਿਆਂ ਨੂੰ ਵੀ ਛਕਾ ਰਹੀ ਹੈ ਤੇ ਆਪ ਵੀ ਛਕ ਰਹੀ ਹੈ। ਤੇ ਛਕ ਕਰਕੇ ਆਰਾਮ ਕਰਨ ਲੱਗੀ ਹੈ ਕਿ ਗੰਗੂ ਦਾਅ ਲਾਉਣ ਦੇ ਉਹ ਸਮੇਂ ਨੂੰ ਉਡੀਕ ਰਿਹਾ ਵੀ ਮੇਰਾ ਦਾਅ ਲੱਗੇ। ਕਹਿੰਦੇ ਮਾਤਾ ਸੌਵੇਂ, ਸਾਹਿਬਜ਼ਾਦੇ ਸੌਂ ਜਾਣ, ਮੈਂ ਜਿਹੜੀ ਉਹ ਮੋਹਰਾਂ ਵਾਲੀ ਖੁਰਜੀ ਆ ਨਾ, ਥੈਲੀ ਹੈ, ਮੈਂ ਚੱਕ ਕਰਕੇ ਲੁਕੋ ਦੇਵਾਂ ਤੇ ਮੇਰਾ ਕੰਮ ਹੋ ਜੇ, ਮੈਂ ਇਹਨਾਂ ਨੂੰ ਸਰਕਾਰ ਨੂੰ ਫੜਾ ਦਿਆਂ। ਉਹ ਕਿੱਦਾਂ ਸਰਕਾਰ ਨੂੰ ਫਿਰ ਗੰਗੂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਮੋਰਿੰਡਾ ਕੋਤਵਾਲੀ ਵਿੱਚ ਪਹੁੰਚਾਉਂਦਾ ਹੈ। ਆਪਾਂ ਕੱਲ ਵਾਲੇ ਦਿਨ ਜੋ 10 ਪੋਹ ਦਾ ਦਿਨ ਹੋਵੇਗਾ ਉਸ ਨੂੰ ਵਿਚਾਰ।